ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਮੈਂ ਫਿਰਦਾ, ਮੈਂ ਕਿਹਾ ਮੈਂ ਖੜਿਆ ਹੀ ਨਹੀਂ। ਉਹਨੇ ਲੱਤੀ ਦਿੱਤੀ ਆ। ਮੈਂ ਆਖਿਆ
ਸੋਨੂ ਭਲਵਾਨ ਜੀ ਹੁਣਾਂ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਤੇ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ।
ਇਹਨੇ ਸਿੱਧਾ ਹੀ ਜਾਣਾ।
ਚਾਰੇ ਜਰਸੀਆਂ ਤੁਹਾਨੂੰ ਦਿਖਾਵਾਂਗੇ ਤੇ ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਬਿਲਕੁਲ ਨਾਰਮਲ ਰੇਟ 'ਚ ਜਿਹੜੀਆਂ ਸਾਰੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
97818 97029 ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੀਆਂ? ਚਾਰ ਫਿਰ?
ਚਾਰ ਜੇ, ਚਾਰੇ ਸੂਈਆਂ ਸੂਈਆਂ ਜੀ, ਤਾਜ਼ੀਆਂ ਤਾਜ਼ੀਆਂ।
ਸਾਰੀਆਂ ਹੀ ਸੂਈਆਂ ਹਨਾ, ਤਾਜ਼ੀਆਂ ਸੂਈਆਂ ਬਿਲਕੁਲ ਹੀ। ਠੀਕ ਹੈ, ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰਨੀ ਹੈ। ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਇਹ ਕੱਲ ਦੀ ਵੀਰ ਜੀ ਸੂਈ ਜੇ, ਕੱਲ ਦੀ ਸੂਈ ਹੈ।
ਅੱਛਾ, ਕੱਲ੍ਹ ਦੀ ਸੂਈ ਆ। ਬੱਚਾ ਕੀ ਚ ਮਗਰ?
ਵੱਛਾ ਜੀ, ਆ ਬੱਚਾ ਜੀ।
ਅੱਛਾ, ਮਗਰ ਇਹਦੇ ਬੱਚਾ ਹੈ। ਬਾਕੀ ਸਾਰੇ ਤਾਜ਼ੇ ਹੀ ਆ ਬੱਚੇ। ਆ ਦੇਖ ਸਕਦੇ ਨਾੜੂ ਜਿਹੜਾ ਬਿਲਕੁਲ ਨਾਲ ਤਾਜ਼ਾ ਹੀ ਆ ਜਿਹੜਾ। ਤੇ ਕਿੰਨਾ ਕੁ ਦੁੱਧ ਵੀਰ ਜੀ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਜਿੱਡੀ ਪਲੀ ਪੁਲੀ ਆ, ਬਰੀਡ ਬਰੂਡ ਵਾਲੀ ਆ, ਚਲੋ ਅਸੀਂ ਜ਼ਿਆਦਾ ਨਹੀਂ ਕਹਿੰਦੇ, 15-16 ਕਿਲੋ ਦੀ ਚਵਾਊਗੀ ਇਹ।
ਹਾਂਜੀ। ਅੱਛਾ ਠੀਕ, ਸੇਵਾ ਸਾਂਭਦਾ ਨਾ।
ਹਾਂ, ਬਾਕੀ ਦੁੱਧ ਵੀਰ ਜੀ ਸੇਵਾ ਦਾ ਹੁੰਦਾ, ਜਿੰਨਾ ਪਾਲੋ ਉਨਾ ਹੀ ਚੋਲੋ।
ਹਾਂਜੀ ਹਾਂਜੀ। ਬਾਕੀ ਆ ਨਾੜੂ ਇਹ ਕਰੀਏ ਤਾਂ ਲਾਗੇ ਤੋਂ ਚੰਗੀ ਤਰ੍ਹਾਂ ਦੇਖ ਸਕਦੇ ਜੀ। ਲਿਆ ਖੋਲੋ ਹਾਂ, ਫਿਰ ਤੋਰ ਦਈਏ ਇਹਨੂੰ। ਬਾਕੀ ਤਾਜ਼ੀ ਸੂਈ ਆ, ਤੁਸੀਂ ਆਪਣੀ ਸਮਝ ਨਾਲ ਵੇਖ ਕੇ ਖੜਨੀ ਆ ਕਿੰਨੇ ਕੁ ਦੁੱਧ ਵਾਲੀ ਆ ਤੇ ਕੀ ਆ। ਬਾਕੀ ਸਿੰਗ ਜਿਹੜੇ ਤੇ ਨਿੱਕੇ ਨਿੱਕੇ ਹੈਗੇ ਆ, ਸਿੰਗ ਲਗਭਗ ਅੱਜ ਸਾਰੀਆਂ ਦੇ ਨਿੱਕੇ ਨਿੱਕੇ ਹੈਗੇ ਆ। ਲੈ ਜਾਓ ਵੀਰ ਜੀ।
ਬਾਕੀ ਵੀਰ ਜੀ ਠੰਡੀ ਠੁੰਡੀ ਬੜੀ ਆ, ਇਹ ਨਹੀਂ ਕੋਈ ਰੱਸੀ ਪਾਉਣ ਦੀ ਲੋੜ, ਜਿਸ ਤਰ੍ਹਾਂ ਮਰਜ਼ੀ ਬਹਿ ਕੇ ਚੋ।
ਠੀਕ ਆ।
ਹਾਂਜੀ,
ਬਾਕੀ ਠੰਡੀ ਧੀਰੀ ਦਾ ਜਿਹੜਾ ਵਾਧਾ ਵਾ ਤੇ ਥਣ ਵੀ ਇਹਦੇ ਲਾਗੇ ਦਾ ਦੇਖ ਸਕਦੇ ਇੱਕ ਵਾਰੀ। ਤੇ ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਦੇ ਦਈਏ 45 ਦੀ,
ਵੇਖ ਲਓ ਤੁਹਾਡੀ ਮਰਜ਼ੀ ਜੀ, ਜਾਇਜ਼ ਜਿਹਾ ਕਰ ਦਈਏ, 2000 ਛੱਡ ਦਈਏ 45 ਚ।
ਦੱਸ ਦਿਓ, ਬਾਕੀ ਤੁਸੀਂ ਦੱਸ ਦਿਓ।
ਨਹੀਂ, ਦੋ ਨਾ ਛੱਡੀਏ, ਪੰਜ ਹੀ ਛੱਡੀਏ।
ਅੱਛਾ, 40,000 ਦੀ ਦੇ ਦੋਗੇ, ਬਾਕੀ ਛੋਟ ਛਾੜ ਮੌਕੇ ਤੇ ਹੋਰ ਹੋ ਜੇ।
40,000 ਦੀ ਦੇ ਦਾਂਗੇ, 40,000 ਦੀ ਦੇ ਦਾਂਗੇ। ਕਰਾਂਗੇ ਮਾਨਤਾਨ ਕਰਾਂਗੇ, ਕੋਈ ਵੀਰ ਫੋਨ ਲਾਊਗਾ ਕਰਾਂਗੇ ਵੀਰ ਜੀ ਮਾਨਤਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਅੱਗੇ ਦੂਸਰੇ ਨੰਬਰ ਤੇ, ਇਹ ਵੀ ਤਾਜ਼ੀ ਸੂਈ ਆ, ਬੱਚਾ ਆ ਨਾੜੂਏ ਦਾ ਵੀ ਨਾਲ ਤਾਜ਼ੇ ਦੇਖ ਸਕਦੇ ਜੇ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛੀ ਜੇ।
ਇਹਦੇ ਮਗਰ ਵੱਛੀ ਆ।
ਹਾਂਜੀ,
ਬਾਕੀ ਚੰਗੇ ਕੱਦ ਕਾਠ ਦੀ ਆ ਜੇ ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ। ਸਿੰਗ ਨਿੱਕੇ ਨਿੱਕੇ ਇਹਦੇ ਵੀ ਆ। ਕਿੰਨਵਾਂ ਸੂਆ ਜੇ ਇਹਦਾ?
ਇਹ ਪਹਿਲਾ ਸੂਆ ਵੀਰ ਜੀ ਸੂਈ।
ਅੱਛਾ, ਪਹਿਲਾ ਸੂਆ ਸੂਈ ਆ।
ਹਾਂਜੀ, ਇਹ ਪਰਸੋਂ ਵੀਰ ਜੀ ਸੂਈ ਜੀ।
ਤੇ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਹਾਂਜੀ ਵੀਰ ਜੀ, ਅਸੀਂ ਕੱਲ ਰਾਤੀ ਸਾਫ਼ ਕੀਤੀ ਜੇ ਤੇ ਚਲੋ ਅੱਜ ਦੀ ਚਵਾਈ ਧੋਣ ਵਾਲੀ ਆ।
ਅੱਛਾ, ਤੇ ਇਹਦੇ ਕੋਲ ਬੋਲਾ ਕਿੰਨਾ ਕੁ ਜੇ? ਹਾਂਜੀ ਹਾਂਜੀ,
ਇਹਨੇ ਬੱਚੇ ਬੁੱਚੇ ਦਾ ਪਾ ਕੇ 10 ਕਿਲੋ ਕੱਢਿਆ ਸੀ ਬੌਲਾ ਜਿਹੜਾ ਰਾਤੀ ਸਾਫ਼ ਹੋਈ ਹੈ।
ਠੀਕ ਆ। ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਕੱਦ ਵਜਨ ਵਾਲੀ ਆ। ਬਾਕੀ ਦੁੱਧ ਵੀਰ ਜੀ ਸਾਡੀ ਇਹੋ ਬੇਨਤੀ ਹੁੰਦੀ, ਦੁੱਧ ਹੁੰਦਾ ਜੇ ਸੇਵਾ ਦਾ, ਜਿੰਨਾ ਪਾਲੋ ਓਨਾ ਹੀ ਚੋਲੋ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਇਹ ਕਿੰਨਾ ਕੁ ਤਰ੍ਹਾਂ ਨੋਰਮਲ ਸੇਵਾ ਤੇ ਚਵਾਈ ਜਾਊਗੀ?
ਨੋਰਮਲ ਸੇਵਾ ਦੇ 13-14 ਕਿਲੋ ਤੇ ਚਵਾਊਗੀ,
ਚਲੋ ਤੋਰੀਆਂ ਫਿਰ ਇੱਕ ਵਾਰੀ ਨਾ।
ਬਾਕੀ ਵੱਧ ਵੀ ਚਵਾ ਸਕਦੀ ਹੈ ਜੀ ਵੀਰ ਜੀ, ਸੇਵਾ ਤੇ ਗੱਲ ਤੇ ਸੇਵਾ ਤੇ ਆਉਣੀ ਹੈ।
ਹਾਂਜੀ ਹਾਂਜੀ। ਬਾਕੀ ਥਣ ਕਾਫੀ ਪਿਆਰਾ ਲੱਗਾ ਇਹਦੇ ਕੋਲ, ਥਣ ਤੁਹਾਨੂੰ ਇਹਦੇ ਲਾਗੇ ਤੋਂ ਦਿਖਾਵਾਂਗੇ। ਬਾਕੀ ਸਾਰੀਆਂ ਸੂਈਆਂ ਸਵਾਈਆਂ ਤਾਜ਼ੀਆਂ ਸੂਈਆਂ ਵਾ, ਤੁਸੀਂ ਆਪਣੀ ਤਸੱਲੀ ਕਰਕੇ ਹੱਥੀਂ ਪਾਸ ਕਰਕੇ ਵੇਚ ਚਾ ਕੇ ਫੇਰ ਹੀ ਖੜਨੀ ਆ। ਲੈ ਜਾਓ ਵੀਰ ਜੀ। ਬਾਕੀ ਭਲਾਂ ਜਿਹੜੀਆਂ ਇਹਦੇ ਹਵਾਨੇ ਤੇ ਹੈਗੀਆਂ ਵਾ ਜੀ ਕੁਛ ਕੁਛ। ਸੂਆ ਇਹਦਾ ਪਹਿਲਾਂ ਕਹਿੰਦਾ ਸੂਈ ਹੈ। ਤੇ ਆ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੇ, ਤੇ ਜੇ ਭਲਾ ਵੀ ਹੈਗੀਆਂ ਹਵਾਨੇ ਤੇ। ਤੇ ਇਹਦਾ ਵੀਰ ਜੀ ਕਿੰਨਾ ਜੇ ਮੁੱਲ?
ਇਹ 40 ਦੀ ਦੇ ਦਈਏ ਜੀ,
40 ਚੋਂ ਛੱਡ ਦਈਏ ਕੋਈ 2-3 ਹਜ਼ਾਰ।
ਛੱਡ ਦੋ ਜਿੰਨਾ ਤੁਸੀਂ ਛੱਡ।
ਕਿੰਨਾ? 37 ਦੀ ਮੁਕਾ ਦਈਏ।
35,000 ਦੀ ਵੀ ਹਾਂ ਨਾ ਦੇਵਾਂਗੇ।
ਅੱਛਾ, 35,000 ਦੀ।
ਹਾਂ, ਬਾਕੀ ਵੱਛੀ ਠੰਡੀ ਠੁੰਡੀ ਬੜੀ ਹੈ, ਇਹ ਨਹੀਂ ਵੀ ਕੋਈ ਰੱਸੀ ਪਾਉਣ ਦੀ ਲੋੜ ਹੈ, ਜਿਸ ਤਰ੍ਹਾਂ ਮਰਜ਼ੀ ਬਹਿ ਕੇ ਚੋ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਇੱਕ ਹੋਰ, ਇਹ ਵੀ ਸੂਈ ਸਵਾਈ ਹੈ, ਤਾਜੀ ਸੂਈ ਹੈ ਇਹ ਵੀ। ਇਹਨੂੰ ਕਿੰਨੇ ਕੁ ਦਿਨ ਹੋ ਗਏ ਜੇ ਵੀਰ ਜੀ?
ਇਹਨੂੰ ਚੌਥਾ ਪੰਜਵਾਂ ਦਿਨ ਦੇ ਵੀਰ ਜੀ।
ਠੀਕ ਹੈ। ਇਹਦੇ ਮਗਰ ਕੀ ਜੇ?
ਹਾਂਜੀ, ਵੱਛੀ ਇਹਦੇ ਮਗਰ ਵੀ।
ਇਹਦੇ ਮਗਰ ਵੱਛੀ ਆ, ਨਾਲ ਜਿਹੜਾ ਇਹਦਾ ਵੀ ਨਾਲ ਤਾਜ਼ਾ ਹੀ ਆ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਇਹਦੇ ਕੋਲ ਵੀਰ ਜੀ ਬੱਚੇ ਦਾ ਪਾ ਕੇ 12 ਹੋ ਜੇ 13 ਹੋ ਜੇ, ਭਾਵੇਂ ਦੁੱਧ ਲਾ ਲੇ ਭਾਵੇਂ ਬੋਲਾ ਲਾ ਲੇ, ਅੱਜ ਪੰਜਵਾਂ ਕੁ ਦਿਨ ਸੂਈ ਨੂੰ ਹੋਏਗਾ ਜੀ, ਚੌਥਾ ਪੰਜਵੇਂ ਦਿਨ ਦੇ।
ਅੱਛਾ, ਠੀਕ ਹੈ। ਤੋਰੀ ਹੈ ਫਿਰ ਇਹਨਾਂ ਨੂੰ। ਬਾਕੀ ਇਹ ਕਿ ਕੋਈ ਸਾਂਭ ਕਰੂਗਾ ਤੇ ਵੱਧ ਵੀ ਸਕਦੀ ਹੈ। ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ, ਇਹਦਾ ਵੀ ਚੰਗਾ। ਲੈ ਜਾਓ ਵੀਰ ਜੀ। ਹਾਂਜੀ, ਆਜੋ, ਲੈ ਆਓ ਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਇਹ ਵੀ ਮੈਂ ਨਾ 40 ਦੀ ਦੇ ਦਈਏ।
ਮੈਂ ਤਾਂ ਕਹਿੰਦਾ ਬਰਾਬਰ ਹੀ ਕਰਦੀ, ਜਿੰਨੇ ਦੀ ਉਹ ਆ ਓਨੇ ਦੀ ਆ ਕਰਦੀ।
ਬਰਾਬਰ ਹੀ ਕਰ ਦਿਓ ਵੀਰ ਜੀ, ਕੋਈ ਜੋੜਾ ਖੜੂਗਾ ਹੋਰ ਮਾਨ ਤਾਨ ਕਰਾਂਗੇ ਜੀ।
ਠੀਕ ਹੈ, ਹਾਂਜੀ, ਠੀਕ ਹੈ।
ਹਾਂਜੀ,
35 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ। ਤੇ ਹੁਣ ਇੱਕ ਹੋਰ ਐਂਡ ਤੇ ਸੂਈ ਸਵਾਈ ਰਹਿ ਗਈ ਆ। ਸਿੰਗ ਇਹਦੇ ਵੀ ਝੁੰਗੇ ਹੈਗੇ ਆ। ਤੇ ਇਹਦਾ ਬੱਚਾ ਉਹ ਜੇ, ਇਹਦੇ ਮਗਰ ਵੱਛੀ ਆ ਤੇ ਵੱਛੀ ਵੀ ਕਾਫੀ ਪਿਆਰੀ ਆ, ਜਿਹੜੀ ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹਦੇ ਮਗਰ ਆ, ਦੇਖ ਸਕਦੇ।
ਆ ਰਿਹਾ ਬੱਚਾ ਉਹ ਬੱਚਾ।
ਇਹਨੂੰ ਵੀਰ ਜੀ ਕਿੰਨਾ ਕੁ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀਰ ਜੀ ਕੋਈ 12 13 ਦਿਨ, 15 ਵੀ ਹੋ ਸਕਦੇ ਜੀ।
ਅੱਛਾ,
ਬੱਚਾ ਬੜਾ ਸੋਹਣਾ ਪਲਿਆ ਪੁਲਿਆ ਬੱਚਾ, ਵੱਛੀ ਜਿਹੜੀ ਨਾ ਬਰੀਡ ਬਰੂਡ ਦੀ ਚੰਗੀ ਜੀ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਵੀਰ ਜੀ ਬੱਚੇ ਦਾ ਪਾ ਕੇ 9 ਕਿਲੋ ਜੀ।
9 ਲੀਟਰ ਹੀ ਆ। ਤੇ ਸੂਆ ਕਿੰਨਾ ਇਹਦਾ?
ਹਾਂਜੀ, 9 ਕਿਲੋ ਜੀ। ਪਹਿਲਾ ਸੂਆ ਜੀ, ਮੂੰਹੋਂ ਚਾਰ ਦੰਦ ਆ।
ਸੂਆ ਪਹਿਲਾਂ ਹੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਥਣ ਦੇਖ ਸਕਦੇ ਤੇ ਲਾਗੇ ਤਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂਜੀ, ਆਜੋ ਲੈ ਆਓ ਜੀ। ਬਾਕੀ ਕੋਈ ਵੀ ਪਸ਼ੂ ਖੜਨਾ ਵਾ ਤੁਸੀਂ ਖੜਨਾ ਆਪਣੀ ਸਮਝਣਾ ਵਾ, ਆਪਣੀ ਜ਼ਿੰਮੇਵਾਰੀ ਤੇ ਵੇਚ ਚਾਖ ਕੇ।
ਆਇਆ ਇੱਕ ਮਿੰਟ। ਕੋਈ ਨਹੀਂ, ਕੋਈ ਨਹੀਂ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹ 35 ਦੇ ਦਈਏ ਜੀ,
ਇਹ 35 ਦੀ ਦੇ ਦੇਣੀ ਹੈ ਕਿ ਵਿੱਚੋਂ ਕਰਨਾ ਕੁਛ ਮਾਨਤਾਨ?
ਕਰ ਦੋ ਜਿੰਨਾ ਕਰਨਾ ਜੀ।
ਕਿੰਨੇ ਦੇ ਆਪ ਹੀ ਜੱਸ ਨੋ ਕਰ ਦੋ ਫਿਰ।
30,000 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਹਾਂ ਨਾ
ਤੇ ਠੀਕ ਹੈ ਵੀਰ ਜੀ, ਫਿਰ ਹੋਰ ਕੁਛ ਕਹਿਣਾ ਫਿਰ?
ਠੀਕ ਹੈ ਵੀਰ ਜੀ। ਸੂਈਆਂ ਸਵਾਈਆਂ ਇੱਥੇ ਆਪਣੀ ਪਾਸ ਕਰਕੇ ਖੜਨ, ਚਵਾਈ ਕਰਕੇ ਖੜਨ।
ਹਾਂਜੀ, ਠੀਕ ਹੈ,
ਸਾਡੇ ਘਰੋਂ ਜਿੰਨਾ ਦੁੱਧ ਦੱਸਿਆ, ਭਾਵੇਂ ਚਾਰ ਡੰਗ ਚੋਲਣ, ਭਾਵੇਂ ਪੰਜ ਚੋਲਣ, ਕਿਉਂ ਅਗਲੇ ਘਰ ਦੀ ਨਹੀਂ ਹੁੰਦੀ ਵੀ ਗਰੰਟੀ।
ਠੀਕ ਆ। ਹਾਂਜੀ,
ਚਲੋ ਅਸੀਂ ਆਪਣੇ ਘਰ ਦੀ ਗਰੰਟੀ ਦਿੰਦੇ ਆ।
ਇੱਥੋਂ ਜੋ ਵੀ ਆ ਤਸੱਲੀ ਕਰਕੇ ਖੜਨਾ।
ਇੱਥੋਂ ਚੋ ਕੇ ਆਪਣੀ ਤਸੱਲੀ ਕਰਕੇ ਖੜਨ ਵੀਰ ਆਣ ਕੇ।
ਹਾਂ, ਬਾਅਦ ਚੋਂ ਦਾ ਕੋਈ ਆਪਣਾ ਉਹ ਆਪਣੀ ਜ਼ਿੰਮੇਵਾਰੀ ਉਹਨਾਂ ਦੀ।
ਆਹੋ, ਗਾੜੀ ਜਦੋਂ ਆਪਣੇ ਲੈ ਜਾਂਦੇ ਫਿਰ ਉਹਨਾਂ ਦੀ ਜ਼ਿੰਮੇਵਾਰੀ ਵੀ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।